ਆਪਣਾ ਨਾਮ ਦੱਸ ਦਿਓ।
ਸਭ ਤੋਂ ਵੱਡੀ ਜਿਹੜੀ ਮੇਨ ਪ੍ਰੋਬਲਮ ਸਾਨੂੰ ਹੁਣ ਥੋੜੇ ਕੁ ਦਿਨਾਂ ਦੇ ਵਿੱਚ ਵਿੱਚ ਜਿਹੜੀ ਸ਼ੁਰੂ ਕੀਤੀ ਗਈ, ਕੰਪਨੀ ਵੱਲੋਂ ਜਿਹੜੀ ਲਾਗੂ ਕੀਤੀ ਗਈ ਹੈ ਨਾ, ਸਭ ਤੋਂ ਵੱਡੀ ਪ੍ਰੋਬਲਮ ਸਾਡੇ ਵਾਸਤੇ ਉਹ ਬਣ ਗਈ ਹੈ, ਜਿਹੜਾ ਕਿ ਇੱਕ ਬੁਕਿੰਗ ਜਿਹੜੀ ਇੱਕ ਪਰਸਨ ਨੂੰ ਪੈਂਦੀ ਸੀਗੀ ਇੱਕ ਆਈਡੀ ਤੇ, ਉਹਦਾ ਕੋਈ ਟਾਈਮ ਹੁੰਦਾ ਸੀ ਕੋਈ ਦਸ ਸੈਕਿੰਡ ਤੋਂ ਬਾਰਾਂ ਸੈਕਿੰਡ ਦੇ ਵਿੱਚ ਸਾਨੂੰ ਪਤਾ ਲੱਗਦਾ ਸੀ ਕਿ ਅਸੀਂ ਬੁਕਿੰਗ ਐਕਸੈਪਟ ਕਰਨੀ ਆ, ਜਾਂ ਫੋਨ ਜੇਬ 'ਚ ਹੁੰਦਾ ਸੀਗਾ ਤੇ ਕੱਢ ਕੇ ਲੌਕ ਖੋਲ ਕੇ ਐਕਸੈਪਟ ਕਰਦੇ ਸੀ।
ਮਿਸ ਹੋ ਜਾਂਦੀ।
ਹੁਣ ਉਹੀ ਬੁਕਿੰਗ ਚਾਰ ਬੰਦਿਆਂ ਨੂੰ ਇਕੱਠੀ ਪੈਣੀ ਸਟਾਰਟ ਹੋ ਗਈ। ਉਹਦਾ ਕੀ ਕਾਰਨ ਹੋ ਗਿਆ ਵੀ ਇਹ ਜਿਵੇਂ ਹੁਣ ਤੁਸੀਂ ਫੋਨ ਹੱਥ 'ਚ ਵੀ ਚਾਹੇ ਫੜਿਆ ਨਾ, ਤੁਸੀਂ ਉਹ ਬੁਕਿੰਗ ਐਕਸੈਪਟ ਨਹੀਂ ਕਰ ਸਕਦੇ। ਜਿਹੜੀ ਮੇਨ ਤੇ ਵੱਡੀ ਪ੍ਰੋਬਲਮ ਸਾਨੂੰ। ਉਸ ਤੋਂ ਬਾਅਦ ਜਿਹੜਾ ਰੀਚਾਰਜ ਦਾ ਮੁੱਦਾ ਵਾ, ਹੁਣ ਐਡਾ ਕੋਈ ਐਡਾ ਵੱਡਾ ਸਿਟੀ ਨਹੀਂ ਹੈਗੀ, ਐਡਾ ਕੋਈ ਵੱਡਾ ਡਿਮਾਂਡਡ ਏਰੀਆ ਨਹੀਂ ਜਿਹਦੇ ਉੱਤੇ ਕਿ ਇਹ ਨਵੇਂ ਨਵੇਂ ਆਪਣੇ ਪ੍ਰੋਜੈਕਟ ਜਿਹੜੇ ਲਾਂਚ ਕਰੀ ਜਾ ਰਹੀ ਹੈ।
ਹੂੰ
ਇਹ ਪ੍ਰੋਜੈਕਟ ਜਾਂ ਤੇ ਚੰਡੀਗੜ੍ਹ ਸਿਟੀ ਹੋ ਗਈ, ਦਿੱਲੀ ਹੋ ਗਈ, ਜਿੱਥੇ ਪੂਰਾ ਡਿਮਾਂਡਡ ਏਰੀਆ ਵੀ ਬਹੁਤ ਹੀ ਜ਼ਿਆਦਾ ਬੁਕਿੰਗ ਮਿਲਦੀ ਹੈ।
ਹੂੰ
ਇੱਥੇ ਸਾਨੂੰ ਤਾਂ ਬੁਕਿੰਗ ਮਿਲਦੀ ਹੈ ਕਿਸ਼ਤਾਂ ਨਾਲ, ਤੇ ਉੱਤੋਂ ਇਹਨਾਂ ਜਿਹੜਾ ਚਾਰ ਬੁਕਿੰਗ ਵਾਲਾ ਲਾਂਚ ਕਰਤਾ, ਸਾਡੇ ਮੱਥੇ ਥੋਪਤਾ। ਹੁਣ ਅਸੀਂ ਬੈਠੇ ਹੋਈਏ ਕਿਤੇ ਫੋਨ ਦੇਖਦੇ ਹੋਈਏ ਜਾਂ ਘਰੋਂ ਕੋਈ ਕਾਲ ਆਉਂਦੀ ਹੋਵੇ, ਬੁਕਿੰਗ ਆਵੇ, ਸਾਡੇ ਕੋਲ ਐਕਸੈਪਟ ਨਹੀਂ ਹੁੰਦੀ, ਜਿਹੜੀ ਮੇਨ ਪ੍ਰੋਬਲਮ।
ਹੂੰ ਹੁਣ ਤੱਕ ਕਿੰਨੀਆਂ ਕੁ ਬੁਕਿੰਗਾਂ ਜਿਹੜੀਆਂ ਮਿਸ ਹੋ ਚੁੱਕੀਆਂ ਨੇ?
ਔਰ ਸਰ ਗਿਣਤੀ ਨਹੀਂ ਕੋਈ ਜੀ ਜਨਾਬ, ਉਸ ਚੀਜ਼ ਦੀ ਗਿਣਤੀ ਕੋਈ ਨਹੀਂ ਹੈ, ਠੀਕ ਹੈ।
ਹੂੰ ਗਿਣਤੀ ਕੋਈ ਨਹੀਂ ਹੈ।
ਔਰ ਉਸ ਤੋਂ ਵੱਡਾ ਇੱਕ ਹੋਰ ਕਾਰਨ, ਮੈਨੂੰ ਇੱਕ ਇਹ ਚੀਜ਼ ਦੀ ਸਮਝ ਨਹੀਂ ਆਉਂਦੀ ਕਿ ਜਿਹੜੀਆਂ ਵਾਈਟ ਨੰਬਰ ਪਲੇਟਾਂ ਗੱਡੀਆਂ ਉਬਰ ਨਾਲ ਕਿੱਦਾਂ ਅਟੈਚ ਹੋ ਜਾਂਦੀਆਂ।
ਹੂੰ ਹੂੰ।
ਇਹ ਮੇਰਾ ਸਵਾਲ ਹੈ ਜਿਹੜੇ ਇੱਥੋਂ ਦੇ ਮੇਨ ਮੈਨੇਜਰ ਆ ਜਾਂ ਉੱਪਰ ਦਿੱਲੀ ਜਿਹੜੇ ਮੇਨ।